ਤੁਸੀਂ ਵੇਖ ਰਹੇ ਹੋ liberal TV, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਮੁੱਦਾ ਤਾਂ ਇਸੇ ਗੱਲ ਦਾ ਹੈ ਕਿ ਜਦੋਂ ਪੰਜ ਸਿੰਘ ਸਾਹਿਬਾਨ ਲਿਫਾਫਾ ਖੋਲ੍ਹਣਗੇ ਤਾਂ ਲਿਫਾਫਾ ਖੋਲ੍ਹਣ ਤੋਂ ਬਾਅਦ ਕੀ ਫੈਸਲਾ ਲੈਣਗੇ? ਅਕਾਲੀ ਦਲ ਭੰਗ ਕੀਤਾ ਜਾਏਗਾ, ਨਵੇਂ ਪ੍ਰਧਾਨ, ਨਵੀਂ ਕੋਰ ਕਮੇਟੀ, ਨਵੇਂ ਅਹੁਦੇਦਾਰ ਚੁਣਨ ਦਾ ਹੁਕਮ ਹੋਏਗਾ। ਪਰ ਮਰਿਆਦਾ ਨੂੰ ਸਮਝਣ ਵਾਲੇ ਕਹਿੰਦੇ ਕਿ ਇਹ ਕੰਮ ਪੰਜ ਸਿੰਘ ਸਾਹਿਬਾਨ ਚਾਹੇ ਨਾ ਕਰਨ, ਹਾਂ ਉਹ ਤਨਖਾਹੀਆ ਕਰਾਰ ਦੇਣਗੇ, ਉਹ ਦੋਵੇਂ ਧੜਿਆਂ ਨੂੰ ਤਨਖਾਹੀਆ ਕਰਾਰ ਦੇਣਗੇ। ਪਰ ਚਰਚਾ ਤਾਂ ਇਹ ਹੈ ਕਿ ਕੀ ਧਾਰਮਿਕ ਸਜ਼ਾ ਬੂਟਾ ਸਿੰਘ ਵਾਲੀ ਹੋਏਗੀ, ਸੁਰਜੀਤ ਸਿੰਘ ਬਰਨਾਲਾ ਵਾਲੀ ਹੋਏਗੀ ਜਾਂ Maharaja Ranjit Singh ਵਾਲੀ ਹੋਏਗੀ? ਕੀ ਧਾਰਮਿਕ ਸਜ਼ਾ ਵਜੋਂ ਨਾਮ ਜਪਣਾ, ਪਾਠ ਕਰਨਾ, ਸੇਵਾ ਕਰਨੀ, ਇੱਥੋਂ ਤੱਕ ਫੈਸਲਾ ਆਏਗਾ ਕਿ ਇਹ ਸਾਰੀਆਂ ਸੇਵਾਵਾਂ ਨਿਭਾਉਂਦਿਆਂ ਗਲ 'ਚ ਤਖਤੀ ਪਾ ਕੇ ਮੈਂ ਪਾਪੀ ਤੂੰ ਬਖਸ਼ਣਹਾਰ, ਉਹ ਸਜ਼ਾ ਲੱਗੇਗੀ? ਬੂਟਾ ਸਿੰਘ ਹੋਰਾਂ ਨੂੰ ਹੱਥ ਖੜ੍ਹੇ ਕਰਕੇ ਤਖਤੀ ਪਾ ਕੇ, ਸੁਰਜੀਤ ਸਿੰਘ ਬਰਨਾਲਾ ਉਹਨਾਂ ਨੂੰ ਜੋੜਿਆਂ ਦੀ ਸੇਵਾ ਤਖਤੀ ਪਾ ਕੇ, ਕੀ ਉਸ ਤਰ੍ਹਾਂ ਦਾ ਕੋਈ ਫਰਮਾਨ ਆਏਗਾ ਜਾਂ Maharaja Ranjit Singh ਵਾਂਗ ਕੋੜੇ ਮਾਰਨ ਦੀ ਸਜ਼ਾ? ਇਹ ਪਹਿਲੂ ਗੌਰ ਕਰਨ ਵਾਲਾ ਹੈ ਕਿ ਕੀ ਇਹ ਰਾਜਨੀਤਿਕ ਸਜ਼ਾ ਦੇ ਹੱਕਦਾਰ ਨੇ ਜਾਂ ਇਹ ਧਾਰਮਿਕ ਸਜ਼ਾ ਦੇ ਹੱਕਦਾਰ ਨੇ? ਕੀ ਇਹ ਬੱਜਰ ਗਲਤੀ ਹੈ? ਕਬੂਲਨਾਮਾ ਤੇ ਕਬੂਲਨਾਮੇ ਤੋਂ ਬਿਨਾਂ ਗੁਨਾਹਾਂ ਦਾ ਪਤਾ ਹੋਣ ਤੇ ਵੀ ਕਬੂਲ ਨਾ ਕਰਨਾ, ਇਹਨਾਂ ਦੋਵਾਂ 'ਚ ਗੁਰੂ ਮਰਿਆਦਾ ਅਨੁਸਾਰ, ਅਕਾਲ ਤਖਤ ਸਾਹਿਬ ਦੀ ਮਰਿਆਦਾ ਅਨੁਸਾਰ, ਪੰਥਕ ਮਰਿਆਦਾ ਅਨੁਸਾਰ ਧਾਰਮਿਕ ਸਜ਼ਾ ਜਾਂ ਫਿਰ ਜਿਹੜੀ ਸੰਗਤ ਦੇ ਵਿੱਚ ਚਰਚਾ ਕਿ ਇਹ ਧਾਰਮਿਕ ਸਜ਼ਾ ਨਹੀਂ, ਇਹ ਰਾਜਨੀਤਿਕ ਗੁਨਾਹ, ਇਹ ਰਾਜਨੀਤਿਕ ਸਜ਼ਾ ਦੇ ਹੱਕਦਾਰ ਨੇ। ਸੋ ਗੌਰ ਕਰੋ, ਇੱਕ ਮੈਂ ਖਾਸ ਪਹਿਲੂ ਤੇ ਤੁਹਾਡਾ ਬੂਟਾ ਸਿੰਘ ਬਰਨਾਲਾ ਤੇ Maharaja Ranjit Singh ਦੇ ਹਵਾਲੇ ਨਾਲ ਧਿਆਨ ਦਿਵਾਉਣਾ ਚਾਹੁੰਦਾ। ਲਓ ਗੌਰ ਕਰੋ, ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ ਹੈ ਤੇ ਇਤਿਹਾਸ ਬਹੁਤ ਕੁਝ ਸਿਖਾਉਂਦਾ ਹੈ। ਇਤਿਹਾਸ ਤੋਂ ਕਈ ਕੁਝ ਸਿੱਖਿਆ ਲੈ ਕੇ ਗਾਂਹ ਵਧਿਆ ਜਾਂਦਾ ਹੈ। ਇਤਿਹਾਸ ਦੇ ਪੰਨਿਆਂ 'ਚ ਹੋਈਆਂ ਗਲਤੀਆਂ ਨੂੰ ਆਉਂਦੇ ਸਮੇਂ 'ਚ ਦਰੁਸਤ ਕੀਤਾ ਜਾਂਦਾ ਹੈ ਤੇ ਸਿੱਖ ਪੰਥ ਦੇ, ਸਿੱਖ ਰਵਾਇਤ ਦੇ ਇਤਿਹਾਸ ਦੇ ਪੰਨਿਆਂ 'ਚ ਇਹ ਵੀ ਦਰਜ ਹੈ ਕਿ ਬੂਟਾ ਸਿੰਘ ਤੋਂ ਲੈ ਕੇ ਸੁਰਜੀਤ ਸਿੰਘ ਬਰਨਾਲਾ ਤੱਕ ਤਖਤੀਆਂ ਪਾ ਕੇ ਸਜ਼ਾ ਭੁਗਤਦੇ ਰਹੇ ਨੇ, ਧਾਰਮਿਕ ਸਜ਼ਾ ਪੂਰੀ ਕਰਦੇ ਰਹੇ ਨੇ ਤੇ ਸਿੱਖ ਰਾਜ ਦੇ ਮੋਢੀ ਵਜੋਂ ਜਾਣੇ ਜਾਂਦੇ Maharaja Ranjit Singh ਨੂੰ ਕੋੜਿਆਂ ਦੀ ਸਜ਼ਾ ਹੁੰਦੀ ਆ। ਅੱਜ ਉਸੇ ਇਤਿਹਾਸ 'ਚੋਂ ਇਹ ਝਾਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਅੱਜ ਜਿਸ ਸਥਿਤੀ 'ਚ ਸ਼੍ਰੋਮਣੀ ਅਕਾਲੀ ਦਲ ਖੜ੍ਹਾ ਹੈ ਤੇ ਜੋ ਕੁਝ ਉਹਨਾਂ ਦੇ ਰਾਜ ਭਾਗ 'ਚ ਵਾਪਰਿਆ, ਉਹ ਸਾਰੇ ਘਟਨਾਕ੍ਰਮਾਂ ਦੇ ਲਈ ਕੀ ਗੁਨਾਹਾਂ ਦੀ ਸਜ਼ਾ, ਗੁਨਾਹ ਅਣਜਾਣੇ 'ਚ ਹੋਏ, ਜਾਣੇ 'ਚ ਹੋਏ, ਸਾਜ਼ਿਸ਼ ਤਹਿਤ ਕੀਤੇ, ਕਿੰਨੇ ਕਬੂਲੇ ਕਿੰਨੇ ਨਹੀਂ ਕਬੂਲੇ, ਉਹ ਸਾਰਿਆਂ ਨੂੰ ਪੜਚੋਲ ਕਰਦਿਆਂ ਪੰਜ ਸਿੰਘ ਸਾਹਿਬਾਨ ਕੀ ਬਰਨਾਲੇ ਵਾਲੀ, ਬੂਟਾ ਸਿੰਘ ਵਾਲੀ ਜਾਂ Maharaja Ranjit Singh ਵਾਲੀ ਕਿਹੜੀ ਸਜ਼ਾ ਸੁਣਾਉਣਗੇ ਇਹਨਾਂ ਅਕਾਲੀਆਂ ਨੂੰ? Maharaja Ranjit Singh ਦਾ ਰਾਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਦੇਗ ਦੀ ਰਸਦ ਸਾਰੀ Maharaja Ranjit Singh ਦੇ ਖਜ਼ਾਨਿਆਂ ਚੋਂ, ਘਰਾਂ ਚੋਂ ਆਉਂਦੀ ਹੈ, ਸੇਵਾ ਚੱਲਦੀ ਹੈ। ਅਚਾਨਕ ਇੱਕ ਪਹਿਲੂ ਆਉਂਦਾ ਕਿ ਵੀ Maharaja Ranjit Singh ਹੋਰਾਂ ਨੇ ਸਿੱਖ ਸਿਧਾਂਤਾਂ ਤੋਂ ਉਲਟ ਇੱਕ ਗੁਨਾਹ ਕਰਤਾ। ਉਹ ਇਤਿਹਾਸ 'ਚ ਉਹਨੂੰ ਲੈ ਕੇ ਕਈ ਤਰ੍ਹਾਂ ਦੀਆਂ ਗੱਲਾਂ ਪਈਆਂ ਨੇ। ਕੋਈ ਕਹਿੰਦਾ ਨੱਚਣੀ ਦਾ ਨਾਚ ਦੇਖ ਲਿਆ, ਕੋਈ ਕਹਿੰਦਾ ਨੱਚਣੀ ਨਾਲ ਵਿਆਹ ਦੀਆਂ ਗੱਲਾਂ ਨੇ, ਕੋਈ ਕਹਿੰਦਾ ਕਿ ਨਹੀਂ ਦਾੜ੍ਹੀ ਰੰਗਣ ਦਾ ਹੀ ਮਾਮਲਾ ਸੀ। ਚਲੋ ਆਪਾਂ ਇਹ ਘਟਨਾਕ੍ਰਮ ਨੂੰ ਇੱਕ ਪਾਸੇ ਰੱਖ ਕੇ ਸਿਰਫ ਇਹ ਕਿ ਉਹਨਾਂ ਨੇ ਸਿੱਖ ਸਿਧਾਂਤ ਤੋਂ ਉਲਟ ਜਾ ਕੇ ਕੋਈ ਕਦਮ ਚੁੱਕਿਆ ਤੇ ਇਸ ਦੀ ਸ਼ਿਕਾਇਤ, ਇਸ ਦਾ ਜ਼ਿਕਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੱਕ ਅੱਪੜਿਆ ਤੇ ਕਹਿੰਦੇ ਕਿ Maharaja Ranjit Singh ਹੋਰਾਂ ਨੂੰ ਜਥੇਦਾਰ ਫੂਲਾ ਸਿੰਘ ਹੋਰਾਂ ਨੇ ਤਲਬ ਕਰ ਲਿਆ। ਪਰ ਕਿਤੇ ਅੰਦਰ ਕੋਈ ਕਿਸੇ ਕਣ ਵਜੋਂ ਵੀ ਹੰਕਾਰ ਜਿਹੜਾ ਪਿਆ ਹੁੰਦਾ ਕਿਤੇ ਖਰਾਬ ਕਰਦਾ। ਕਹਿੰਦੇ Maharaja Ranjit Singh ਨੇ ਉਸ ਤਲਬ ਕਰਨ ਤੇ ਅਕਾਲ ਤਖਤ ਸਾਹਿਬ ਤੇ ਆ ਕੇ ਪੇਸ਼ ਹੋਣ ਤੋਂ ਕੰਨੀ ਕਤਰਾ ਲਈ। ਪਰ ਰਸਦ ਗੁਰੂ ਘਰ ਉਵੇਂ ਹੀ ਆਈ, ਉਵੇਂ ਹੀ ਉਹ ਮੱਥਾ ਟੇਕਣ ਆਉਂਦੇ ਸੀ। ਸੋ ਇਸ ਗੱਲ ਤੋਂ ਜਦੋਂ ਜਥੇਦਾਰ ਫੂਲਾ ਸਿੰਘ ਹੋਰਾਂ ਨੂੰ ਪਤਾ ਲੱਗਿਆ ਕਿ ਵੀ ਉਹ ਬੁਲਾਇਆਂ ਵੀ ਨਹੀਂ ਆਏ, ਤੇ ਕਹਿੰਦੇ ਕਿ ਉਹਨਾਂ ਨੇ ਕਿਹਾ ਵੀ ਇਹ ਮਰਿਆਦਾ ਭੰਗ ਹੋਈ ਹੈ, ਹੁਣ ਇਹ ਰਸਦ ਬੰਦ ਕਰੋ, ਨਹੀਂ ਕਬੂਲ ਕਰਨੀ, ਤੇ ਜਦੋਂ Maharaja Ranjit Singh ਆਉਣ ਤਾਂ ਉਹਨਾਂ ਨੂੰ ਸੁਨੇਹਾ ਲਾ ਦਿਓ। ਤੇ ਕਹਿੰਦੇ ਜਦੋਂ ਇਹ ਕਾਰਵਾਈ ਦਾ Maharaja Ranjit Singh ਨੂੰ ਪਤਾ ਲੱਗਾ ਤੇ ਉਸ ਨੂੰ ਝਟਕਾ ਲੱਗਾ ਕਿ ਮੇਰੇ ਤੋਂ ਗਲਤੀ ਹੋਈ ਆ, ਤੇ ਉਸ ਨੇ ਕਹਿੰਦੇ ਜਥੇਦਾਰ ਫੂਲਾ ਸਿੰਘ ਹੋਰਾਂ ਨਾਲ ਸੰਪਰਕ ਸਾਧਿਆ ਤੇ ਉਹਨਾਂ ਨੇ ਕਿਹਾ ਕਿ ਠੀਕ ਹੈ ਜੀ, ਮੈਂ ਹਾਜ਼ਰ ਹੋ ਗਿਆ, ਦੱਸੋ ਜੀ। ਉਹ ਕਹਿੰਦੇ ਐ ਨਹੀਂ। ਜਥੇਦਾਰ ਫੂਲਾ ਸਿੰਘ ਕਹਿੰਦੇ ਕਿ ਪਹਿਲਾਂ ਗੱਲ ਰਣਜੀਤ ਸਿੰਘ ਤੇਰੇ ਔਰ ਮੇਰੇ ਵਿਚਾਲੇ ਸੀ, ਹੁਣ ਵਿਚਾਲੇ ਸੰਗਤ ਆ ਗਈ ਆ। ਤੂੰ ਇੱਕ ਪੜਾਅ ਗਾਂਹ ਲੰਘਿਆ ਹੈ ਗਲਤੀ ਕਰਦਿਆਂ, ਤੇ ਤੂੰ ਜੇ ਗਲਤੀ ਹੋਈ ਤੇ ਉਸ ਨੂੰ ਕਬੂਲ ਕਰਦਾ ਤੇ ਗੱਲ ਨਿਬੜ ਜਾਣੀ ਸੀ, ਪਰ ਤੂੰ ਉਸ ਨੂੰ ਕਬੂਲਣ ਦੀ ਬਜਾਏ ਤੂੰ ਤਾਂ ਸੱਦੇ ਤੇ ਵੀ ਤਲਬ ਕਰਨ ਤੇ ਵੀ ਨਹੀਂ ਆਇਆ, ਤੂੰ ਆਪਣੇ ਆਪ ਨੂੰ ਜ਼ਿਆਦਾ ਵੱਡਾ ਮੰਨਣ ਲੱਗ ਪਿਆ। ਇਸ ਲਈ ਹੁਣ ਮੈਂ ਨਹੀਂ, ਹੁਣ ਸੰਗਤ ਫੈਸਲਾ ਕਰੇਗੀ, ਫੈਸਲਾ ਸੰਗਤ 'ਚ ਹੋਏਗਾ। ਕਹਿੰਦੇ ਤੇ ਕਹਿੰਦੇ ਸੰਗਤ ਦੀ ਹਾਜ਼ਰੀ ਦੇ ਵਿੱਚ ਜਥੇਦਾਰ ਸਾਹਿਬਾਨ ਨੇ Maharaja Ranjit Singh ਨੂੰ ਕੱਪੜੇ ਉਤਾਰ ਕੇ ਕੋੜੇ ਮਾਰਨ ਦੀ ਸਜ਼ਾ ਦੇ ਦਿੱਤੀ। Maharaja Ranjit Singh ਦੇ ਚੋਲੇ ਉਤਾਰੇ ਗਏ ਤੇ ਕੋੜੇ ਮਾਰਨ ਦੀ ਤਿਆਰੀ ਸੀ ਕਿ ਸੰਗਤਾਂ ਦੀ ਅੱਖਾਂ 'ਚ ਹੰਝੂ ਆ ਗਏ ਤੇ ਉਹਨਾਂ ਨੇ ਜਥੇਦਾਰ ਸਾਹਿਬ ਨੂੰ ਅਪੀਲ ਕੀਤੀ ਕਿ ਮਹਾਰਾਜ, ਕੋੜੇ ਵੱਜਣ ਤੋਂ ਵੀ ਵੱਡੀ ਸਜ਼ਾ ਕਿ Maharaja Ranjit Singh ਰਾਜ ਭਾਗ ਹੁੰਦਿਆਂ ਵੀ, ਸਾਰਾ ਕੁਝ ਹੁੰਦਿਆਂ ਵੀ ਹੁਣ ਝੁਕ ਗਿਆ। ਉਸਨੇ ਤਖਤ ਮੂਹਰੇ ਆਪਣਾ ਸ਼ੀਸ਼ ਝੁਕਾ ਦਿੱਤਾ, ਉਸਨੇ ਗੁਨਾਹ ਕਬੂਲ ਕਰ ਲਿਆ ਤੇ ਕੋੜੇ ਦੀ ਸਜ਼ਾ ਭੁਗਤਣ ਲਈ ਤੁਹਾਡੇ ਸਾਹਮਣੇ ਚੋਲੇ ਲਾਹ ਕੇ ਖੜ੍ਹਾ ਹੈ। ਸੋ ਸਜ਼ਾ ਹੋ ਗਈ ਹੈ। ਫਿਰ ਬੂਟਾ ਸਿੰਘ ਹੋਰਾਂ ਵਾਲਾ ਵਾਰਦਾਤ ਆਪਣੇ ਸਭ ਦੇ ਸਾਹਮਣੇ ਹੈ ਕਿ ਉਹਨਾਂ ਨੂੰ ਬਾਂਹ ਖੜ੍ਹੀਆਂ ਕਰਕੇ ਤਖਤੀ ਪਾ ਕੇ ਸੁਣਾਈ ਗਈ ਸਜ਼ਾ ਭੋਗੀ, ਧਾਰਮਿਕ ਸਜ਼ਾ ਲੱਗੀ। ਇਸੇ ਤਰ੍ਹਾਂ ਸੁਰਜੀਤ ਸਿੰਘ ਬਰਨਾਲਾ ਜਦੋਂ ਪੁਲਿਸ ਭੇਜਣ ਵਾਲੇ ਮਾਮਲੇ 'ਚ ਦਰਬਾਰ ਸਾਹਿਬ ਦੇ ਅੰਦਰ ਫਿਰ ਤਨਖਾਹ ਲੱਗੀ, ਤਖਤੀ ਪਾ ਕੇ ਸਜ਼ਾ ਭੋਗੀ। ਅੱਜ ਉਹ ਸਵਾਲ ਹੁਣ ਦੁਬਾਰਾ ਆ ਕੇ ਖਲੋਤਾ ਹੈ। ਸਵਾਲ ਇੱਥੋਂ ਖੜ੍ਹਾ ਹੁੰਦਾ ਕਿ ਤਖਤੀ ਪਾ ਕੇ ਜਾਂ ਬਿਨਾਂ ਤਖਤੀ ਤੋਂ ਜਾਂ ਕੋੜੇ, ਇਹਨਾਂ 'ਚ ਫਰਕ ਕੀ ਹੈ? ਕਹਿੰਦੇ ਜੀ ਇੱਕ ਹੈ ਕਿ ਤੁਸੀਂ ਆ ਕੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਆਪਣਾ ਗੁਨਾਹ ਕਬੂਲ ਕਰ ਲਿਆ। ਗੁਨਾਹ ਕਬੂਲ ਕਰਨ ਤੋਂ ਬਾਅਦ ਤੁਹਾਡੇ ਲਈ ਧਾਰਮਿਕ ਸਜ਼ਾ ਮੁਕੱਰਰ ਹੁੰਦੀ ਹੈ ਕਿ ਬਈ ਠੀਕ ਹੈ, ਗਲਤੀ ਹੋਈ, ਕੁਤਾਹੀ ਹੋਈ, ਜਾਣੇ 'ਚ ਹੋਈ, ਅਣਜਾਣੇ 'ਚ ਹੋਈ, ਜਾਣ ਬੁੱਝ ਕੇ ਕੀਤੀ, ਪਰ ਤੁਸੀਂ ਆਪਣਾ ਗੁਨਾਹ ਕਬੂਲ ਕੀਤਾ ਤੇ ਇਸ ਲਈ ਤੁਹਾਨੂੰ ਧਾਰਮਿਕ ਸਜ਼ਾ ਲਾਈ ਜਾਂਦੀ ਹੈ, ਚਾਹੇ ਉਹ ਕੀਰਤਨ ਸਰਵਣ ਕਰਨ ਦੀ ਹੋਵੇ, ਪਾਠ ਕਰਨ ਦੀ ਹੋਵੇ, ਨਾਮ ਜਪਣ ਦੀ ਹੋਵੇ, ਜੋੜਿਆਂ ਦੀ ਹੋਵੇ, ਬਰਤਨਾਂ ਦੀ ਹੋਵੇ, ਲੰਗਰ 'ਚ ਹੋਵੇ, ਸਫਾਈ ਦੀ ਹੋਵੇ। ਸੋ ਇਸੇ 'ਚ ਗਲਤੀ ਦੇ ਮਿਆਰ ਨੂੰ ਦੇਖਦੇ ਹਾਂ, ਗਲਤੀ ਦੇ ਕਾਰਨਾਂ ਨੂੰ ਦੇਖਦੇ ਹਾਂ ਤੁਹਾਡੇ ਹੈ ਉਸ, ਕਿਉਂਕਿ ਤੁਸੀਂ ਕਈ ਵਾਰ ਆਦਰਸ਼ ਵੀ ਹੁੰਦੇ ਹੋ। ਜੇ Maharaja Ranjit Singh ਨੇ ਤਾਂ ਉਹ ਆਦਰਸ਼ਿਕ ਚਿਹਰਾ ਸੀ, ਜੇ ਬੂਟਾ ਸਿੰਘ ਬਾਰਾ ਕਰਦਾ ਤਾਂ ਇੱਕ ਵੱਡਾ ਰੁਤਬੇਦਾਰ ਵਿਅਕਤੀ ਸੀ, ਜੇ ਬਰਨਾਲੇ ਹੋਰੀ ਕਰਦੇ ਨੇ, ਬਾਦਲ ਹੋਰੀ ਕਰਦੇ ਨੇ ਤਾਂ ਉਹ ਇੱਕ ਚਿਹਰੇ ਨੇ। ਸੋ ਅਜਿਹੇ ਜੇਕਰ ਗਲਤੀ ਕਰਦੇ ਨੇ ਫਿਰ ਤਖਤੀ ਤੱਕ ਵਾਲਾ ਫੈਸਲਾ ਆਉਂਦਾ। ਸੋ ਮਤਲਬ ਤੁਸੀਂ ਗੁਨਾਹ ਕੀਤਾ ਤੇ ਉਹਨੂੰ ਕਬੂਲ ਕੀਤਾ, ਇਸ ਲਈ ਤੁਹਾਨੂੰ ਧਾਰਮਿਕ ਸਜ਼ਾ ਲਾਈ ਜਾਂਦੀ ਹੈ। ਪਰ ਤੁਸੀਂ ਆਦਰਸ਼ ਸੀ, ਤੁਸੀਂ ਚਿਹਰਾ ਸੀ, ਤੁਹਾਡੇ ਚੋਂ ਲੋਕ ਦੇਖ ਕੇ ਉਸ ਰਾਹਾਂ ਤੇ ਤੁਰਦੇ ਸੀ, ਇਸ ਲਈ ਤੁਹਾਨੂੰ ਤਖਤੀ ਪਾ ਕੇ ਕਿ ਮੈਂ ਪਾਪੀ ਤੂੰ ਬਖਸ਼ਣਹਾਰ, ਅਜਿਹੀ ਲਿਖਤ ਵਾਲੀ ਤਖਤੀਆਂ ਪਾ ਕੇ ਨਿਭਾਓ ਭਾਈ ਸੇਵਾ। ਪਰ ਗੁਨਾਹ ਕਰਕੇ ਕਬੂਲ ਨਾ ਕਰਨਾ ਤੇ ਉਹ ਤੋਂ ਕੰਨੀ ਕਤਰਾ ਜਾਣਾ ਹੈ, ਤਖਤ ਦੇ ਹੁਕਮ ਨੂੰ ਵੀ, ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਵੀ ਲਾਂਭੇ ਕਰ ਦੇਣਾ, ਸਿੱਖ ਸਿਧਾਂਤਾਂ ਨੂੰ ਵੀ ਕਿਨਾਰੇ ਕਰ ਦੇਣਾ, ਫਿਰ ਅਜਿਹਾ ਗੁਨਾਹ ਕਰਕੇ ਜਦੋਂ ਆਉਂਦਾ ਫਿਰ ਕੋੜਿਆਂ ਤੱਕ ਵਾਲੀ ਸਜ਼ਾ ਵਾਲਾ ਪਹਿਲੂ ਖੜਾ। ਹੁਣ ਇੱਕ ਧਿਰ ਗਈ ਹੈ, ਚਾਰ ਗੁਨਾਹਾਂ ਨੂੰ ਲੈ ਕੇ ਮਾਫੀਨਾਮੇ ਦੇ ਰੂਪ 'ਚ ਸ਼ਿਕਾਇਤ ਪੱਤਰ ਦੇ ਕੇ ਆਈ ਹੈ ਚੰਦੂ ਮਾਜਰੇ ਉਹਨਾਂ ਵਾਲੀ ਧਿਰ, ਤੇ ਦੂਏ ਪਾਸੇ ਉਸ ਮਾਫੀਨਾਮਾ ਸ਼ਿਕਾਇਤ ਪੱਤਰ ਦੇ ਹਵਾਲੇ ਨਾਲ ਪੰਜ ਸਿੰਘ ਸਾਹਿਬਾਨਾਂ ਦੇ ਬੈਠਕ ਦੇ ਵਿੱਚ ਫੈਸਲਾ ਲੈ ਕੇ ਸੁਖਬੀਰ ਬਾਦਲ ਨੂੰ 15 ਦਿਨਾਂ ਦੇ ਵਿੱਚ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਦਾ ਹੁਕਮ ਹੁੰਦਾ। ਹੁਣ Sukhbir Singh badal ਉਹਨਾਂ 15 ਦਿਨਾਂ ਦੇ ਅੰਦਰ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਗਏ, ਬੰਦ ਲਿਫਾਫੇ 'ਚ ਆਪਣਾ ਸਪਸ਼ਟੀਕਰਨ ਦੇਤਾ। ਸ਼੍ਰੋਮਣੀ ਕਮੇਟੀ ਨੇ ਵੀ ਦੇਤਾ, ਉਹ 94-96 ਲੱਖ ਦੇ ਇਸ਼ਤਿਹਾਰਾਂ ਦਾ ਮਾਮਲਾ, ਉਹਦਾ ਵੀ ਉਹਨਾਂ ਨੇ ਵੀ ਸਪਸ਼ਟੀਕਰਨ ਦੇਤਾ। ਹੁਣ ਇਹ ਸਪਸ਼ਟੀਕਰਨ ਤੋਂ ਬਾਅਦ, ਉਹ ਲਿਫਾਫਾ ਖੁੱਲਣ ਤੋਂ ਬਾਅਦ ਤੈਅ ਹੋਣਾ ਕਿ ਗੁਨਾਹ ਧਾਰਮਿਕ ਸਜ਼ਾ ਵਾਲਾ, ਗੁਨਾਹ ਧਾਰਮਿਕ ਸਜ਼ਾ ਤਖਤੀ ਪਾ ਕੇ ਭੁਗਤਣ ਵਾਲਾ, ਜਾਂ ਗੁਨਾਹ ਕੋੜਿਆਂ ਤੱਕ ਵਾਲਾ, ਕਿ ਤੁਸੀਂ ਕਬੂਲ ਕੀਤਾ ਕਿ ਨਹੀਂ ਕੀਤਾ। ਗੁਨਾਹ ਤਾਂ ਕਬੂਲ 2015 ਚ ਪ੍ਰਕਾਸ਼ ਸਿੰਘ ਬਾਦਲ ਦੀ ਹਾਜ਼ਰੀ ਚ ਚੰਦੂ ਮਾਜਰੇ ਤੇ Bibi Jagir Kaur ਨੇ ਵੀ ਕਰ ਲਿਆ ਸੀ। ਮਤਲਬ ਜੇ ਗੁਨਾਹ ਕਬੂਲ ਕੀਤੇ ਹੋਏ ਨੇ ਫਿਰ ਤਾਂ ਤੁਹਾਨੂੰ ਤਖਤੀਆਂ ਪਾ ਕੇ ਸਜ਼ਾ ਤਾਂ ਲੱਗਣੀ ਹੈ, ਉਹ ਧਾਰਮਿਕ ਸਜ਼ਾ ਤਾਂ ਭੁਗਤਣੀ ਪੈਣੀ ਹੈ। ਪਰ ਸੰਗਤ 'ਚ ਇੱਕ ਸਵਾਲ ਚੱਲ ਰਿਹਾ, ਅਕਾਲੀ ਦਲ ਦੇ ਆਪਣੇ ਵਿਹੜੇ 'ਚ ਇੱਕ ਸਵਾਲ ਚੱਲ ਰਿਹਾ। ਉਹ ਸਵਾਲ ਇਹ ਵੱਡਾ ਹੁੰਦਾ ਜਾ ਰਿਹਾ ਕਿ ਬਈ ਇਹ ਸਾਰੀ ਵਰਤਾਰੇ ਦੇ ਵਿਚਾਲੇ, ਇਹ ਘਟਨਾਕ੍ਰਮ ਦੇ ਵਿਚਾਲੇ ਕੀ ਅਣਜਾਣੇ 'ਚ ਗਲਤੀ ਹੈ ਕਿ ਜਾਣੇ 'ਚ ਗਲਤੀ ਹੈ? ਗਲਤੀ ਤਾਂ ਹੋਈ ਹੈ, ਤੇ ਸਰਕਾਰ ਹੁੰਦਿਆਂ, ਤਾਕਤ ਹੁੰਦਿਆਂ ਜੇਕਰ ਉਹ ਘਟਨਾਕ੍ਰਮ ਦੇ ਹਵਾਲੇ ਨਾਲ ਤੁਸੀਂ ਉਸ ਨੂੰ ਦਰੁਸਤ ਕਰਨ ਲਈ ਕੋਈ ਡਿਊਟੀ ਨਹੀਂ ਨਿਭਾਈ, ਤਾਂ ਕੀ ਇਹ ਕਿਹਾ ਜਾਵੇ ਕਿ ਤੁਹਾਨੂੰ ਗਲਤੀਆਂ ਦਾ ਪਤਾ ਸੀ, ਗਲਤੀਆਂ ਹੋ ਰਹੀਆਂ ਸੀ ਤੇ ਤੁਸੀਂ ਤਾਂ ਵੀ ਉਸ ਤੋਂ ਕੰਨੀ ਕਤਰਾ ਤੁਹਾਨੂੰ ਲੱਗਦਾ ਸੀ ਕਿ ਜਥੇਦਾਰ ਵੀ ਆਪਣੇ, ਸਰਕਾਰ ਵੀ ਆਪਣੀ, ਪੁਲਿਸ ਵੀ ਆਪਣੀ ਹੈ, ਸ਼੍ਰੋਮਣੀ ਕਮੇਟੀ ਵੀ ਆਪਣੀ, ਕੀ ਲੋੜ ਹੈ? ਸੋ ਇਸ ਤੋਂ ਫਿਰ ਸਵਾਲ ਪੈਦਾ ਹੁੰਦਾ ਕਿ ਕੀ ਤਖਤੀਆਂ ਤੱਕ ਹੀ ਸਰੂਗਾ ਕਿ ਕੋੜਿਆਂ ਤੱਕ ਜਾਣਾ ਪਊਗਾ? 2015 ਪੰਜਾਬ 'ਚ ਬੇਅਦਬੀ ਦੀਆਂ ਘਟਨਾਵਾਂ, ਬਹਿਬਲ ਕਲਾਂ ਬਰਗਾੜੀ ਗੋਲੀ ਕਾਂਡ, ਪਾਵਨ ਸਰੂਪ ਦੇ ਅੰਗ ਖਿਲਾਰੇ ਗਏ ਤੇ ਉਸ ਦੇ ਰੋਸੇ ਵਜੋਂ ਨਾਮ ਜਪਦੀਆਂ, ਲੰਗਰ ਛਕਦੀਆਂ, ਪ੍ਰਦਰਸ਼ਨ ਕਰਦੀਆਂ ਸਿੱਖ ਸੰਗਤਾਂ ਤੇ ਗੋਲੀਆਂ ਵਰ੍ਹਾਈਆਂ ਗਈਆਂ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਗ੍ਰਹਿ ਮੰਤਰੀ Sukhbir Singh badal, ਸੋ ਆਹ ਸਾਰੀ ਲੀਡਰਸ਼ਿਪ ਜਿਹੜੀ ਬਾਗੀ ਵਾਲੇ ਪਾਸੇ ਖੜੀ ਆ ਉਹ ਵੀ, ਤੇ ਜਿਹੜੀ ਸੁਖਬੀਰ ਬਾਦਲ ਦੇ ਪਿੱਛੇ ਖੜੀ ਆ ਉਹ ਵੀ, ਸਾਰੀ ਸੱਤਾ ਸੁੱਖ ਮੰਨਣ ਵਾਲੀ।
ਤੇ ਉਹ ਸਭ ਵਰਤਾਰੇ ਦੇ ਦਰਮਿਆਨ ਪ੍ਰਕਾਸ਼ ਸਿੰਘ ਬਾਦਲ ਇੱਕ ਚਿੱਠੀ ਲੈ ਕੇ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਨੇ। ਮੱਥਾ ਟੇਕ ਕੇ ਅਕਾਲ ਤਖਤ ਸਾਹਿਬ ਤੇ ਜਾਂਦੇ ਨੇ। ਗਿਆਨੀ ਗੁਰਬਚਨ ਸਿੰਘ ਸੀ ਮੇਰਾ ਖਿਆਲ ਉਸ ਸਮੇਂ, ਸੋ ਉਹਨਾਂ ਨੂੰ ਬਕਾਇਦਾ ਤੌਰ ਤੇ ਉਹ ਚਿੱਠੀ ਸੌਂਪਦੇ ਨੇ ਕਿ ਆ ਜੀ ਗਿਆਨੀ ਗੁਰਬਚਨ ਸਿੰਘ, ਜਥੇਦਾਰ ਗੁਰਬਚਨ ਸਿੰਘ ਹੋਰਾਂ ਨੂੰ, ਕਿ ਆਹ ਪਸ਼ਚਾਤਾਪ ਵਾਲੀ ਚਿੱਠੀ ਆ। ਉਸ ਤੋਂ ਬਾਅਦ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਪਸ਼ਚਾਤਾਪ ਵਜੋਂ ਅਖੰਡ ਪਾਠ ਸਾਹਿਬ ਕਰਾਇਆ ਜਾਂਦਾ ਤੇ ਉਸ ਅਖੰਡ ਪਾਠ ਸਾਹਿਬ ਦੇ ਵਿੱਚ ਹਾਜ਼ਰੀ ਭਰਨ ਦੇ ਲਈ ਜਦੋਂ ਭੋਗ ਪਾਏ ਜਾਂਦੇ ਨੇ, ਤਦ ਪ੍ਰਕਾਸ਼ ਸਿੰਘ ਬਾਦਲ ਕੀ ਚੰਦੂਮਾਜਰਾ ਵੀ ਬੈਠਾ ਦਿਖ ਰਿਹਾ।